ਦੇਖੋ, ਜਿਹੜਾ ਅੱਜ ਦਾ ਇਹ ਵਿਚਾਰ ਚਰਚਾ, ਇਹਦੇ 'ਚ ਸਾਡਾ ਜਿਹੜਾ ਮੇਨ ਵਿਸ਼ਾ ਹੈ ਉਹ ਤਾਂ ਹੈਗਾ ਜੋ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ। ਇਸ ਪਾਲਿਸੀ ਨੂੰ ਅਸੀਂ ਵਾਤਾਵਰਨ ਵਿਰੋਧੀ ਵੀ ਮੰਨਦੇ ਹਾਂ, ਇਸ ਪਾਲਿਸੀ ਨੂੰ ਅਸੀਂ ਕਿਸਾਨ ਵਿਰੋਧੀ ਵੀ ਮੰਨਦੇ ਹਾਂ ਔਰ ਸਮਾਜ ਵਿਰੋਧੀ ਵੀ ਮੰਨਦੇ ਹਾਂ। ਇਹ ਕਿਉਂ ਮੰਨਦੇ ਹਾਂ? ਕਿਉਂਕਿ ਜਿਹੜੇ ਸਾਡੇ ਆਗੂ ਨੇ, ਖਾਸ ਕਰਕੇ ਜਿਵੇਂ ਸਾਡੇ ਚੀਫ ਸੈਕਟਰੀ ਦਾ ਕੱਲ੍ਹ ਦੀ ਸਟੇਟਮੈਂਟ ਹੈ ਕਿ ਪੰਜਾਬ ਨੂੰ ਐਗਰੀਕਲਚਰ ਇਕੋਨਮੀ ਤੋਂ ਇੰਡਸਟਰੀਅਲ ਇਕੋਨਮੀ ਵੱਲ ਔਰ ਸਰਵਿਸ ਵਾਲੀ ਇਕੋਨਮੀ ਵੱਲ ਵਧਣਾ ਪਊਗਾ, ਜਿਹਦੇ ਚੋਂ ਸਾਫ਼-ਸਾਫ਼ ਜ਼ਾਹਰ ਇਹ ਹੁੰਦਾ ਕਿ ਇਹ ਕੋਈ ਵੀ ਚੀਜ਼ ਸਕੀਮ ਲੈ ਕੇ ਆਉਣ, ਚਾਹੇ ਲੈਂਡ ਨੂੰ ਇਹ ਐਕੁਜੀਸ਼ਨ ਕਰਨ, ਚਾਹੇ ਲੈਂਡ ਨੂੰ ਇਹ ਪੂਲਿੰਗ ਕਰਨ, ਜਾਣੀ ਇਹਨਾਂ ਦੀ ਅੱਖ ਆ ਜਿਹੜੀ ਉਹ ਸਾਰੀ ਦੀ ਸਾਰੀ ਕਿਸਾਨਾਂ ਦੀ ਜ਼ਮੀਨ ਤੇ ਆ ਔਰ ਉਹ ਕਿਸਾਨਾਂ ਨੂੰ ਜ਼ਮੀਨ ਤੋਂ ਬਾਹਰ ਕਰਕੇ ਖੇਤੀਬਾੜੀ ਦੇ ਖੇਤਰ ਨੂੰ ਵੱਡੀਆਂ ਕਾਰਪੋਰੇਟ ਕੰਪਨੀਆਂ ਦੇ ਹਵਾਲੇ ਕਰਨਾ ਚਾਹੁੰਦੀ ਹੈ।
ਸਰਕਾਰ ਨੇ ਤਾਂ ਇਹਦੇ ਬਹੁਤ ਲਾਭ ਗਿਣਾਏ ਨੇ ਕਿ ਬਹੁਤ ਫਾਇਦੇਮੰਦ ਆ ਕਿਸਾਨਾਂ ਨੂੰ, ਇੱਕ ਸਾਲ ਦਾ ਲੱਖ ਰੁਪਇਆ ਮਿਲੂਗਾ, ਜਦ ਤੱਕ ਪੂਰਾ ਸਟੈਬਲਿਸ਼ ਨਹੀਂ ਹੁੰਦਾ ਕਿਸਾਨ ਖੇਤੀ ਨਹੀਂ ਕਰ ਸਕਦਾ, ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਦੇ 'ਚ ਦੇਖੋ ਇਹ ਆ ਨਾ ਕਿ ਜਿਹੜੀ ਇਹਨਾਂ ਨੇ ਹੁਣ ਤੱਕ ਲੈਂਡ ਫਰੀਜ਼ ਕੀਤੀ ਆ, ਅਗਰ ਇਹਨਾਂ ਨੇ ਕੋਈ ਧੱਕਾ ਹੀ ਨਹੀਂ ਸੀ ਕਰਨਾ ਤਾਂ ਫਿਰ ਉਹ ਲੈਂਡ ਫਰੀਜ਼ ਕਰਨ ਦਾ ਕੀ ਅਰਥ ਆ? ਹੁਣ ਤਾਂ ਇਹ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਤੁਹਾਡੀ ਜ਼ਮੀਨ ਆ, ਸਾਡੇ ਕਿਸਾਨਾਂ ਦੀ ਮਾਲਕੀ ਵਾਲੀ ਜ਼ਮੀਨ ਆ, ਉਹਦੇ ਤੇ ਤੁਸੀਂ ਯਾਰ ਕੋਠਾ ਵੀ ਨਹੀਂ ਪਾ ਸਕਦੇ, ਪਸ਼ੂਆਂ ਵਾਲਾ ਬਰਾਂਡਾ ਵੀ ਨਹੀਂ ਪਾ ਸਕਦੇ, ਕਿਉਂਕਿ ਉਹ ਲੈਂਡ ਫਰੀਜ਼ ਹੋ ਲੈਂਡ ਫਰੀਜ਼ ਹੋ ਗਈ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ, ਇਹ ਹਾਥੀ ਦੇ ਦੰਦ ਨੇ ਜਿਹੜੇ, ਇਹ ਖਾਣ ਵਾਲੇ ਹੋਰ ਨੇ, ਦਿਖਾਉਣ ਵਾਲੇ ਹੋਰ ਨੇ। ਜਦੋਂ ਵੀ ਕੋਈ ਸਰਕਾਰ ਕੋਈ ਵੀ ਲੋਕ ਵਿਰੋਧੀ ਪਾਲਿਸੀ ਲੈ ਕੇ ਆਉਂਦੀ ਆ ਤਾਂ ਪਹਿਲਾਂ ਉਹਦਾ ਕੋਈ ਨਾ ਕੋਈ ਉਹ ਮਾਨਵੀ ਚਿਹਰਾ ਦਿਖਾਉਂਦੀ ਆ। ਇਸ ਕਰਕੇ ਜਿਹੜਾ ਇਹ ਹਿਊਮਨ ਫੇਸ ਦਿਖਾਇਆ ਜਾ ਰਿਹਾ, ਰੀਅਲ 'ਚ ਨਹੀਂ ਹੈਗਾ ਇਹ। ਰੀਅਲ 'ਚ ਤਾਂ ਕਿਸਾਨਾਂ ਨੂੰ ਜ਼ਮੀਨ ਤੋਂ ਆਊਟ ਕਰਕੇ ਉਹਨਾਂ ਦੀ ਖੇਤੀ ਖੋਹਣੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਦਿੱਤੂਪੁਰ ਜੀ।
ਕਿਹੜੀ ਜਥੇਬੰਦੀ ਤੋਂ?
ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਸੂਬਾ ਆਗੂ।
ਠੀਕ ਹੈ ਜੀ। ਅੱਜ ਜਿਹੜਾ ਤੁਸੀਂ ਇੱਥੇ ਰੱਖਿਆ ਇਕੱਠ, ਕਿਸ ਵਿਸ਼ੇ ਤੇ?
ਜਿਵੇਂ ਇਹਨਾਂ ਨੇ ਦੱਸਿਆ ਵੀ ਲੈਂਡ ਪੂਲਿੰਗ ਦਾ ਅਸਲ ਜਿਹੜੀ ਸਮੱਸਿਆ ਹੈ, ਉਹਦੀ ਜੜ੍ਹ ਕੀ ਹੈ, ਅੱਜ ਦਾ ਦੌਰ ਕਿਹੜਾ ਹੈ?
ਜੀ।
ਅੱਜ ਦਾ ਕਾਰਪੋਰੇਟੀ ਦੌਰ ਅਸੀਂ ਆਮ ਕਹਿੰਦੇ ਹਾਂ ਹੈ ਕਿ ਅਸਲ ਸਾਮਰਾਜ ਦਾ ਸਭ ਤੋਂ ਸਿਖਰ ਇਹ ਹਿੱਸਾ ਕੰਪਨੀਆਂ ਦਾ ਕਹਿ ਲਈਏ ਸੰਗਮ ਹੈ। ਤਾਂ ਇਹ ਜਿਹੜਾ ਕਾਰਪੋਰੇਟ ਸੈਕਟਰ ਹੈ, ਸਾਮਰਾਜੀ ਸੈਕਟਰ ਹੈ, ਲੋਕਾਂ ਦੀ ਲੁੱਟ, ਲੋਕਾਂ ਦੇ ਸਾਧਨ ਉਹ ਹਥਿਆਉਂਦਾ। ਸਾਡਾ ਸਿਸਟਮ ਨਿੱਜੀਕਰਨ ਸਾਰਾ ਕੁਛ ਉਹਨਾਂ ਨੂੰ ਕਰ, ਇਹਦਾ ਮਤਲਬ ਸਰਕਾਰ ਦਾ ਕੋਈ ਰੋਲ ਨਹੀਂ, ਇਕੋਨਮੀ ਮੁੱਖ ਹੈ। ਇੱਥੋਂ ਦੇ ਸਾਧਨ ਦੇਣੇ ਕਰਨੇ ਕਾਰਪੋਰੇਟ, ਅਸਲ ਸਾਡੀ ਸਰਕਾਰ ਦਾ ਇਹ ਰੋਲ ਹੈ। ਇਸ ਕਰਕੇ ਜਿਹੜੀਆਂ ਜ਼ਮੀਨਾਂ ਕਹਿੰਦੇ ਆ ਕਿਸਾਨਾਂ ਦਾ ਕਲੋਨੀਆਂ ਵਸਾਵਾਂਗੀਆਂ, ਪਹਿਲੀ ਗੱਲ ਤਾਂ ਜਿਹੜਾ ਸ਼ਹਿਰੀਕਰਨ ਦਾ ਸਲੋਗਨ ਹੈ, ਸ਼ਹਿਰਾਂ 'ਚ ਜਿਹੜੇ ਗਰੀਬ ਗੁਰਬੇ ਸ਼ਹਿਰਾਂ 'ਚ ਆਪਾਂ ਕਹਿੰਦੇ ਵੀ ਕਾਰਨ ਦੱਸਦੇ ਨੇ ਵੀ ਉੱਥੇ ਯਾਰ ਵਾਤਾਵਰਨ ਸ਼ਹਿਰ 'ਚ ਇਕੱਠੇ ਰਹਿ ਰਹਿਣ ਕਰਕੇ ਵਾਤਾਵਰਨ ਠੀਕ ਨਹੀਂ, ਖੁੱਲ੍ਹੀ ਹਵਾ 'ਚ ਜਾਓ, ਖੁੱਲ੍ਹੇ ਮਕਾਨਾਂ 'ਚ ਜਾਓ। ਇਹ ਕਿਹੜਾ ਸੈਕਟਰ ਹੈ? ਕੀ ਗਰੀਬ ਗੁਰਬਾ ਪੰਜ ਚਾਰ ਪਰਸੈਂਟ ਤੋਂ ਜਿਹੜਾ ਉੱਪਰਲਾ ਕੋਈ ਹਿੱਸਾ ਹੈ ਉਹ ਇੱਥੇ ਆ ਕੇ ਵੱਸ ਸਕਦਾ? ਜ਼ਮੀਨ ਕਿਹਦੇ ਕੋਲ ਜਾਣੀ ਹੈ? ਸਰਕਾਰ ਤਾਂ ਇੱਕ ਤਰ੍ਹਾਂ ਨਾਲ ਸੌਦੇਬਾਜ਼ ਹੈ। ਇਹ ਜ਼ਮੀਨ ਸਾਡੀ ਜਾਣੀ ਹੈ ਵੱਡੀਆਂ ਕੰਪਨੀਆਂ ਕੋਲ, ਕਾਰਪੋਰੇਟ ਸੈਕਟਰ ਕੋਲ, ਉਹਨੇ ਕਦੋਂ ਵੇਚਣੀ ਆ, ਕੀ ਕਰਨਾ, ਅਸਲ ਸਾਰਾ ਕੁਛ ਉੱਧਰ ਨੂੰ ਜਾ ਰਿਹਾ। ਸਾਨੂੰ ਇਹ ਸਮਝਣ ਦੀ ਲੋੜ ਹੈ। ਇਸ ਤਰ੍ਹਾਂ ਸਾਡਾ ਵਿਰੋਧ ਪ੍ਰਬੰਧ ਦੇ ਖਿਲਾਫ ਹੈ, ਕਾਰਪੋਰੇਟ ਸੈਕਟਰ ਦੇ ਖਿਲਾਫ ਹੈ। ਨਿਰਾ ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਸਾਡਾ ਕੋਈ ਫਾਇਦਾ ਨਹੀਂ, ਉਹਨੇ ਤਾਂ ਇੱਕ ਰੋਲ ਪਲੇ ਕਰਨਾ। ਕੋਈ ਵੀ ਪਾਰਟੀ ਆ ਜਾਏ, ਜਿਹੜੀਆਂ ਪਾਰਟੀ ਕਹਿੰਦੇ ਅਸੀਂ ਵਿਰੋਧ ਕਰਾਂਗੇ, ਉਹ ਵੀ ਇਹੀ ਕੁਛ ਕਰਨਗੀਆਂ। ਇਕੋਨਮੀ ਨੂੰ ਕਿਹਨੇ ਚਲਾਉਣਾ ਹੈ, ਇਹ ਬੁਨਿਆਦ ਹੈ। ਕਾਰਪੋਰੇਟ ਸੈਕਟਰ ਇਕੋਨਮੀ ਦੁਨੀਆ ਦੀ ਚਲਾ ਰਿਹਾ, ਤੇ ਕੰਪਨੀਆਂ ਦਾ ਇੱਕ ਸਿਸਟਮ ਬਣ ਗਿਆ ਹੁਣ। ਇਸ ਕਰਕੇ ਇਹਦੇ ਵਿਰੋਧ ਜਿੰਨਾ ਚਿਰ ਅਸੀਂ ਨਹੀਂ ਸਮਝਦੇ, ਅਸੀਂ ਜਿਵੇਂ ਕਹਿੰਦੇ ਉੱਤੇ ਉੱਤੇ ਪੱਤਿਆਂ ਨਾਲ ਕੁੱਟਮਾਰ ਕਰਾਂਗੇ। ਬੁਨਿਆਦ ਸਿਸਟਮ ਹੈ, ਸਾਡੇ ਆਪਣੇ ਆਗੂਆਂ ਦੀ, ਲੋਕਾਂ ਦੀ, ਲੋਕਾਂ ਨੂੰ ਚੇਤਨ ਕਰਨ ਦੀ ਲੋੜ ਹੈ। ਜਿੰਨਾ ਚਿਰ ਇਹ ਸਿਸਟਮ ਰਹੂਗਾ, ਸਾਡੀ ਬਰਬਾਦੀ, ਸਾਡੀ ਤੰਗੀ, ਸਾਡੀ ਗਰੀਬੀ, ਸਾਡੀ ਬੇਰੁਜ਼ਗਾਰੀ, ਸਾਰੀਆਂ ਚੀਜ਼ਾਂ ਇਹ ਦੇਣਗੀਆਂ, ਸਾਡਾ ਵਾਤਾਵਰਨ ਵੀ ਖਰਾਬ ਕਰਨਗੀਆਂ। ਸਾਰਾ ਕੁਛ ਦੀ ਦੇਣ ਇਹ ਸਿਸਟਮ ਹੈ। ਸਿਸਟਮ ਨੂੰ ਲੋਕਾਂ ਦੇ ਹਿੱਤਾਂ 'ਚ ਬਦਲਣ ਦੀ ਸਾਡੀ ਜਿਹੜੀ ਕਿ ਸਟਰਗਲ ਹੈ, ਉਹ ਅਸੀਂ ਸਾਰੇ ਜਥੇਬੰਦੀਆਂ ਇਸ ਗੱਲ ਲਈ ਅੱਗੇ ਵਧ ਰਹੀਆਂ ਨੇ, ਵਧਣਾ ਵੀ ਚਾਹੀਦਾ। ਤਾਂ ਨਹੀਂ ਇਹਦਾ ਮਤਲਬ ਜੇ ਅਸੀਂ ਚੁੱਪ ਰਵਾਂਗੇ, ਨਹੀਂ ਵਿਰੋਧ ਕਰਾਂਗੇ, ਇਹ ਚੀਜ਼ਾਂ ਵਾਪਰਦੀਆਂ ਆਈਆਂ ਨੇ ਸਾਡੇ ਖਿਲਾਫ। ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਕਿਸਮ ਦੇ ਸੈਮੀਨਾਰਾਂ ਨਾਲ, ਇਸ ਕਿਸਮ ਦੇ ਇਕੱਠਾਂ ਨਾਲ ਪਿੰਡ ਪਿੰਡ ਲੋਕਾਂ 'ਚ ਜਾਈਏ, ਸਮਝਾਈਏ। ਪਿਛਲੇ ਦਿਨਾਂ ਦਾ ਸਾਡੇ ਇਹੀ ਯਤਨ ਹੈ ਵੀ ਲੈਂਡ ਪੂਲਿੰਗ ਦਾ ਮਤਲਬ ਕੀ ਹੈ। ਤੁਹਾਡੀਆਂ ਜ਼ਮੀਨਾਂ ਤੋਂ ਪੰਜਾਬ ਜਿਹੜੇ ਨਹੀਂ ਜ਼ਰਖੇਜ਼ ਧਰਤੀ ਹੈ, ਇੱਥੇ ਚੀਜ਼ਾਂ ਵਸਾਉਣ ਦੀ ਕੀ ਲੋੜ ਹੈ, ਕਿਹਦੇ ਲਈ ਹੈ, ਸਵਾਲ ਆਪਾਂ ਇਹ ਵੀ ਕਰਾਂਗੇ। ਆਮ ਜਨਤਾ ਲਈ ਹੈ, ਲੋਕਾਂ ਨੂੰ ਤਾਂ ਹਲੇ ਮਕਾਨ ਵੀ ਨਹੀਂ ਟਿਕਾਊ ਵੀ ਨਹੀਂ ਖਰੀਦ ਨਹੀਂ ਸਕਦੇ। ਤਾਂ ਇਸ ਕਰਕੇ ਇਹ ਸਿਸਟਮ ਹੈ ਜਿਹੜਾ, ਇਹਨੂੰ ਪਹਿਚਾਣੀਏ, ਇਹਦੇ ਵਿਰੁੱਧ ਅਸੀਂ ਲਾਮਬੰਦ ਕਰੀਏ, ਸਟਰਗਲ ਕਰੀਏ। ਇਹ ਤੋਂ ਬਿਨਾਂ ਸਾਡਾ ਕੋਈ ਬਚਾਅ ਨਹੀਂ। ਚਾਹੇ ਸਾਡਾ ਖੇਤੀ ਦੇ ਭਾਅ ਦੇ ਮਸਲਾ ਸ਼ੁਰੂ ਹੁੰਦੇ ਹੁੰਦੇ ਅੱਜ ਅਸੀਂ ਜ਼ਮੀਨ ਨੂੰ ਬਚਾਉਣ ਵਾਲੇ ਪਾਸੇ ਆ ਗਏ। ਪਹਿਲਾਂ ਸੈਂਟਰ ਨੇ ਸਾਰੀ ਜ਼ਮੀਨ ਵਾਲਾ ਦਿੱਤਾ ਵੀ ਇਕੱਠੇ ਹੋਏ, ਹੁਣ ਅਸਲ 'ਚ ਪਾਲਟਾਂ 'ਚ ਉਦੋਂ ਸਮੁੱਚਾ ਕਿਸਾਨ ਇਕੱਠਾ ਹੋ ਗਿਆ, ਹੁਣ ਪਾਲਟਾਂ 'ਚ ਵੀ ਇੱਕ ਪਿੰਡ ਦੀ, ਚਾਰ ਪਿੰਡ ਦੀ, ਦਸ ਪਿੰਡਾਂ ਦੀ ਲੈ ਲਓ, ਉਹੀ ਲੋਕ ਦੁੱਖ ਮਹਿਸੂਸ ਕਰਨਗੇ, ਉਹੀ ਲੜਨਗੇ। ਜਿਹੜੀ ਕਿ ਯੂਨਿਟੀ ਹੈ ਕਿਸਾਨ ਲਹਿਰ ਦੀ, ਉਹਨਾਂ ਦਾ ਦਾਅ ਪੇਚ ਹੈ ਪੋਲੀਟੀਕਲੀ। ਐਂ ਅਸੀਂ ਸ਼ਾਇਦ ਮੂਵਮੈਂਟ ਨੂੰ ਖਿਲਾਰ ਦਈਏ।
ਠੀਕ ਹੈ ਜੀ। ਹਾਂਜੀ, ਕਿਹੜੀ ਜਥੇਬੰਦੀ, ਕੀ ਨਾਮ ਹੈ ਜੀ?
ਹਾਂਜੀ, ਮੈਂ ਹਰਦੀਪ ਸਿੰਘ ਘਨੁੜਕੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਸੂਬਾ ਸਕੱਤਰ।
ਠੀਕ ਹੈ ਜੀ। ਅੱਜ ਦਾ ਸੈਮੀਨਾਰ ਰੱਖਿਆ ਗਿਆ ਕਿਸ ਦਾ?
ਅੱਜ ਦਾ ਸੈਮੀਨਾਰ ਹੈ ਜਿਹੜਾ, ਇਹਦੇ ਦੋ ਮੁੱਖ ਮੁੱਦੇ, ਏਜੰਡੇ ਹੈਗੇ ਨੇ। ਇੱਕ ਤਾਂ ਲੈਂਡ ਪੂਲਿੰਗ ਹੈਗੀ, ਜਿਹਦੇ ਤੇ ਆਪਣੇ ਸਾਥੀਆਂ ਨੇ ਪਹਿਲਾਂ ਦੱਸਿਆ ਤੁਹਾਨੂੰ, ਤੇ ਇੱਕ ਦੂਸਰਾ ਏਜੰਡਾ ਜਿਹੜਾ ਹੈਗਾ ਇਹਦਾ ਹੈਗਾ ਆਪਣਾ F T A, free trade agreement.
ਜੀ।
Free trade agreement ਜਿਹੜਾ ਹੈਗਾ ਇਹ ਕੀ ਹੈ, ਇਹਦੇ ਤੇ ਲੋਕਾਂ ਨੂੰ ਕੀ ਨੁਕਸਾਨ ਹੈ ਇਹਦਾ, ਉਹਦੇ ਤੇ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅੱਜ ਦੇ ਸੈਮੀਨਾਰ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਹੋਣੀ ਹੈ। ਤਾਂ ਉਹਦੇ 'ਚ ਮੇਨ ਜਿਹੜਾ ਹੈਗਾ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸਾਂ, ਮੁਕਤ ਵਪਾਰ ਸਮਝੌਤਾ ਵੀ ਇਹਨੂੰ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ। ਤਾਂ ਇਹਦੇ ਤੇ ਕੁਛ ਜਿਹੜੇ ਦੇਸ਼ ਨੇ, ਖਾਸ ਕਰਕੇ ਅਮਰੀਕਾ, ਯੂ ਐਸ ਏ, ਉਹ ਕਾਰਪੋਰੇਟ ਨੀਤੀਆਂ ਦੇ ਦਬਾਅ ਥੱਲੇ ਆ ਕੇ ਕੁਛ ਜਿਹੜੇ ਵਿਕਸਿਤ ਦੇਸ਼ ਨੇ ਉਹ ਵਿਕਾਸਸ਼ੀਲ ਦੇਸ਼ਾਂ ਦੇ ਉੱਪਰ, ਜਿਹੜੇ ਹਾਲੇ ਵਿਕਸਿਤ ਨਹੀਂ ਹੋਏ, ਉਹਨਾਂ ਦੇਸ਼ਾਂ ਦੇ ਉੱਪਰ ਇੱਕ ਦਬਾਅ ਬਣਾ ਰਹੇ ਨੇ ਵੀ ਜਿਹੜਾ ਸਮਝੌਤਾ ਹੈ, ਜਿਹੜਾ ਅਸੀਂ ਸਮਾਨ ਦਾ ਆਦਾਨ ਪ੍ਰਦਾਨ ਕਰਦੇ ਹਾਂ, ਐਕਸਪੋਰਟ ਇੰਪੋਰਟ ਕਰਦੇ ਹਾਂ, ਉਹਨੂੰ ਬਿਲਕੁਲ ਉਹਦੇ ਜਿਹੜੇ ਟੈਕਸ ਨੇ ਉਹ ਮਾਫ ਕੀਤੇ ਜਾਣ। ਤਾਂ ਉਹਦੇ 'ਤੇ ਸਾਨੂੰ ਜਿਹੜਾ ਨੁਕਸਾਨ ਹੋਣਾ ਉਹ ਇਹ ਹੈ ਵੀ ਸਾਡੇ ਇੱਥੇ ਸਾਡਾ ਦੇਸ਼ ਹੈ ਜਿਹੜਾ, ਖੇਤੀ ਇੱਥੇ ਮੇਨ ਹੈ, ਖੇਤੀ ਦੇ ਨਾਲ ਸਹਾਇਕ ਧੰਦੇ ਨੇ ਜਿਹੜੇ ਡੇਅਰੀ ਹੋ ਗਈ, ਮੁਰਗੀ ਪਾਲਣ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਧੰਦੇ, ਉਹ ਸਾਡੇ ਮੇਨ ਨੇ ਇੱਥੇ। ਤਾਂ ਉਹ ਧੰਦਿਆਂ ਦੇ ਵਿੱਚ ਕੀ ਹੈ, ਅਮੈਰੀਕਾ ਦੇ ਵਿੱਚ ਜਿਹੜੀ ਖੇਤੀ ਹੁੰਦੀ ਹੈ ਉੱਥੇ ਅਮੈਰੀਕਾ ਦੀ ਸਰਕਾਰ ਹੈ ਜਿਹੜੀ ਉਹ ਸੌ ਪਰਸੈਂਟ ਸਬਸਿਡੀ ਉਹਨਾਂ ਨੂੰ ਦਿੰਦੀ ਹੈ। ਉਹਨਾਂ ਦੇ ਫਾਰਮ ਬਹੁਤ ਵੱਡੇ ਵੱਡੇ ਨੇ, ਉਹਨਾਂ ਦੇ ਜਿਹੜੇ ਕਿਸਾਨ ਨੇ ਉਹ ਹਜ਼ਾਰਾਂ ਏਕੜ ਦੇ ਵਿੱਚ ਜਿਹੜੇ ਉਹ ਖੇਤੀ ਕਰਦੇ ਨੇ ਅਤੇ ਉਹਨਾਂ ਦਾ ਜਿੰਨਾ ਵੀ ਖਰਚਾ ਹੁੰਦਾ ਉਹ ਸਾਰੇ ਦਾ ਸਾਰਾ ਸਰਕਾਰ ਦਿੰਦੀ ਹੈ। ਉਹਨਾਂ ਦਾ ਘੱਟ ਰੇਟ 'ਤੇ ਵੀ ਵਿਕ ਜਾਂਦਾ ਤਾਂ ਵੀ ਉਹਨਾਂ ਨੂੰ ਮੁਨਾਫਾ ਹੁੰਦਾ। ਪਰ ਇੱਥੇ ਸਾਡੇ ਉਲਟ ਹੈ। ਇੱਕ ਤਾਂ ਸਾਡੇ ਇੱਥੇ ਲੈਂਡ ਹੋਲਡਿੰਗ ਜਿਹੜੀ ਹੈਗੀ ਉਹ ਬਹੁਤ ਥੋੜ੍ਹੀ ਹੈ। ਪੰਜ ਏਕੜ ਤੋਂ ਘੱਟ ਵਾਲੇ ਜਿਹੜੇ ਕਿਸਾਨ ਨੇ ਉਹ ਲਗਭਗ ਛਿਆਸੀ ਪਰਸੈਂਟ ਸਾਡੇ ਦੇਸ਼ ਦੇ ਵਿੱਚ ਹੈਗੇ ਨੇ।
ਤੇ ਇੱਕ ਪੰਜ ਏਕੜ ਵਾਲਾ ਕਿਸਾਨ ਪੰਜ ਹਜ਼ਾਰ ਵਾਲੇ ਏਕੜ ਵਾਲੇ ਮਤਲਬ ਕਿਸਾਨ ਦਾ ਮੁਕਾਬਲਾ ਨਹੀਂ ਕਰ ਸਕਦਾ ਹੈਗਾ। ਤਾਂ ਇਸ ਕਰਕੇ ਜਦੋਂ ਉੱਥੋਂ ਕੋਈ ਇਸ ਤਰ੍ਹਾਂ ਦੀਆਂ ਮਤਲਬ ਫਸਲਾਂ, ਜਿਵੇਂ ਕਣਕ ਆਉਣੀ ਹੈ ਜਾਂ ਸੋਇਆਬੀਨ ਆਉਣੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਮਤਲਬ ਜਿਹੜਾ ਵੀ ਕੋਈ ਪ੍ਰੋਡਕਟ ਇੱਥੇ ਆਉਣਾ ਹੈ, ਤਾਂ ਉਹਨਾਂ ਨੇ ਬਾਜ਼ਾਰ ਦੇ ਵਿੱਚ ਸਸਤਾ ਸਿੱਟਣਾ। ਬਾਜ਼ਾਰ ਦੇ ਵਿੱਚ ਸਸਤਾ ਸਿੱਟਣਗੇ ਤਾਂ ਇੱਥੋਂ ਦਾ ਜਿਹੜਾ ਰੇਟ ਹੈ ਉਹ ਆਟੋਮੈਟਿਕਲੀ ਘੱਟ ਜਾਣਾ, ਤਾਂ ਇੱਥੋਂ ਦੀ ਕਿਸਾਨੀ ਹੈ ਜਿਹੜੀ ਉਹ ਪਹਿਲਾਂ ਹੀ ਬਰਬਾਦ ਹੋ ਰਹੀ ਹੈ, ਤਾਂ ਉਹਦੇ ਉੱਪਰ ਹੋਰ ਵੀ ਫਿਰ ਬਹੁਤ ਜ਼ਿਆਦਾ ਅਸਰ ਪੈਣਾ। ਤਾਂ ਇਸ ਕਰਕੇ ਮਤਲਬ ਇਹ ਜਿਹੜੀਆਂ ਨੀਤੀਆਂ ਨੇ ਇਹ ਦਬਾਅ ਦੇ ਥੱਲੇ ਹੋ ਰਹੀਆਂ ਨੇ। ਸਾਡੀ ਜਿਹੜੀ ਸਰਕਾਰ ਹੈ, ਭਾਵੇਂ ਇੱਕ ਵਾਰੀ ਉਹਨਾਂ ਨੇ ਮਤਲਬ ਜਵਾਬ ਦੇ ਦਿੱਤਾ ਉਹਨਾਂ ਨੂੰ, ਉਹਨਾਂ ਨੇ ਖੇਤੀ ਸੈਕਟਰ ਜਿਹੜਾ ਹੈਗਾ ਜਾਂ ਡੈਅਰੀ ਸੈਕਟਰ ਹੈ ਜਾਂ ਹੋਰ ਇਹਦੇ ਨਾਲ ਦੇ ਜਿਹੜੇ ਸੰਬੰਧਿਤ ਸੈਕਟਰ ਨੇ, ਉਹਨਾਂ ਨੂੰ ਇੱਕ ਵਾਰੀ ਮਨਾ ਕਰ ਦਿੱਤਾ, ਨਹੀਂ ਉਹਦੇ ਵਿੱਚ ਆਪਣੇ ਲੈ ਕੇ ਆਏ ਹੈਗੇ, ਤਾਂ ਉਹਦੇ ਇਵਜ ਦੇ ਵਿੱਚ ਉਹਦੇ ਵਿਰੁੱਧ ਮਤਲਬ ਯੂ ਐਸ ਏ ਨੇ ਤੁਸੀਂ ਦੇਖਿਆ ਹੋਣਾ, ਤਾਂ ਜਿਹੜੇ ਪ੍ਰੋਡਕਟ ਇੱਥੋਂ ਇੰਡੀਆ ਦੇ ਵਿੱਚੋਂ ਜਾਂਦੇ ਨੇ ਯੂ ਐਸ ਏ ਦੇ ਵਿੱਚ, ਉਹਨਾਂ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਤਾ ਉਹਨਾਂ ਨੇ। ਉਹ ਜਾਣੀ ਇੱਕ ਦਬਾਅ ਪਾਉਣ ਵਾਲੀ, ਪ੍ਰੈਸ਼ਰ ਪਾਉਣ ਵਾਲੀ ਗੱਲ ਹੈ ਕਿ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਜਿਹੜਾ ਹੈਗਾ ਉਸ ਸਮਝੌਤੇ ਵੱਲ ਹੋਰ ਲਿਆਂਦਾ ਜਾਵੇ। ਤੇ ਇਸ ਕਰਕੇ ਮਤਲਬ ਜਿਹੜਾ ਹੈਗਾ ਇਹ ਲੋਕਾਂ ਨੂੰ ਅਸੀਂ ਅੱਜ ਦੱਸਣਾ ਤੇ ਸਮਝਾਉਣਾ ਸਾਰਾ ਕੁਛ ਤੇ ਅਵੇਅਰ ਕਰਨਾ ਤਾਂ ਕਿ ਲੋਕ ਇਹਦਾ ਵਿਰੋਧ ਕਰਨ। ਜੇ ਉਹ ਵਿਰੋਧ ਕਰਨਗੇ ਤਾਂ ਇਹਨੂੰ ਜਿਹੜਾ ਹੈਗਾ ਅਸੀਂ ਖਤਮ ਕਰਵਾ ਸਕਦੇ ਹਾਂ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਦਵਿੰਦਰ ਸਿੰਘ ਪੂਨੀਆ ਜੀ, ਆਗੂ ਕਿਰਤੀ ਕਿਸਾਨ ਜਥੇਬੰਦੀ।
ਠੀਕ ਹੈ ਜੀ।
ਇਹ ਇਹ ਜਿਹੜਾ ਟੈਕਸ ਲਾਇਆ, ਇਹ ਤੁਸੀਂ ਪੱਚੀ ਪਰਸੈਂਟ ਦੀ ਗੱਲ ਕਰਦੇ ਹੋ, ਪਹਿਲਾਂ ਕਿੰਨਾ ਸੀਗਾ ਇਸ ਤੋਂ?
ਪਹਿਲਾਂ ਵੀ ਟੈਕਸ ਹੈਗੇ ਆ, ਲੇਕਿਨ ਇਹਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਇਹ ਪੱਚੀ ਪਰਸੈਂਟ ਹੀ ਨਹੀਂ, ਉਹ ਪੰਜ ਸੌ ਪਰਸੈਂਟ ਦੀ ਧਮਕੀ ਦੇ ਰਿਹਾ ਟਰੰਪ ਜਿਹੜਾ ਹੈਗਾ। ਸੋ ਇਸ ਕਰਕੇ ਵਿਸ਼ਵ ਦੇ ਅੰਦਰ ਪੂੰਜੀ ਜਿਹੜੀ ਹੈਗੀ ਹੈ ਉਹ ਸੰਕਟ 'ਚ ਆ, ਤਾਂ ਉਹ ਸੰਕਟ ਜਿਹੜਾ ਇਹ ਵਿਕਸਿਤ ਦੇਸ਼ ਜਿਹੜੇ ਨੇ ਉਹ ਵਿਕਾਸਸ਼ੀਲ ਦੇਸ਼ਾਂ ਦੇ ਉੱਤੇ ਸੁੱਟ ਕੇ ਤੋਂ ਆਪਣੀ ਜਿਹੜੀ ਪੂੰਜੀ ਨੂੰ ਬਚਾਉਣ ਦੇ ਲਈ, ਆਪਣੇ ਪ੍ਰਬੰਧ ਨੂੰ ਬਚਾਉਣ ਦੇ ਲਈ ਇਹ ਸਾਰੀਆਂ ਚਾਲਾਂ ਜਿਹੜੀਆਂ ਨੇ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ ਦੀਆਂ ਆਰਥਿਕ ਨੀਤੀਆਂ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਰਹਿਨੁਮਾ ਆਗੂਆਂ ਨੇ ਸਮਝੌਤੇ ਕੀਤੇ, ਦਸਤਖਤ ਕੀਤੇ ਬਿਨਾਂ ਪਾਰਲੀਮੈਂਟ ਨੂੰ ਦੱਸੇ, ਤੇ ਇਹ ਸਾਰਾ ਕੁਛ ਉਹਦੇ ਉੱਤੇ ਆਧਾਰਿਤ ਹੈ। ਤੇ ਉਸ ਤੋਂ ਬਦਕਿਸਮਤੀ ਤੇ ਮਾੜੀ ਗੱਲ ਇਹ ਹੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹ ਸਾਰਾ ਕੁਛ ਰੱਖਿਆ ਤਾਂ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਇਸ ਕਰਕੇ ਸਾਡੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਰਾਜ ਕਰਨ ਵਾਲੀਆਂ ਪਾਰਟੀਆਂ ਦੇ ਲਈ ਜ਼ਿੰਮੇਵਾਰ।
ਕਿਸ ਤਰ੍ਹਾਂ ਦੇਖਦੇ ਹੋ ਟਰੰਪ ਦਾ ਜੱਫੀਆਂ ਪਾਉਣ, ਮੋਦੀ ਸਾਹਿਬ ਤਾਂ ਜੱਫੀਆਂ ਪਾਉਂਦੇ ਨੇ ਟਰੰਪ ਨੂੰ, ਕਿਸ ਤਰ੍ਹਾਂ?
ਜੱਫੀਆਂ ਸਿਰਫ ਦਿਖਾਵਾ, ਇਹ ਨਾਟਕ ਨੇ। ਤੇ ਹੁਣ ਇਹ ਜਵਾਬ ਦੇਣ ਕਿ ਜਦੋਂ ਉਹ ਲਗਾਤਾਰ ਧਮਕੀਆਂ ਦੇ ਰਿਹਾ ਤੇ ਇਹਨਾਂ ਦਾ ਸਟੈਂਡ ਕੀ ਹੈਗਾ। ਇਸ ਕਰਕੇ ਲੋਕਾਂ ਨੂੰ ਇਹ ਬੁੱਧੂ ਬਣਾਉਣ ਦੀਆਂ ਗੱਲਾਂ ਤੇ ਜਾਂ ਵੋਟ ਫੁੰਡਣ ਦੀਆਂ ਚੀਜ਼ਾਂ ਹੁੰਦੀਆਂ ਨੇ। ਕੋਈ ਕਿਸੇ ਦਾ ਮਿੱਤਰ ਨਹੀਂ ਹੁੰਦਾ ਹੈਗਾ, ਸਾਰੇ ਦੇ ਸਾਰੇ ਆਪਣੇ ਦੇਸ਼ ਲਈ, ਆਪਣੇ ਸਰਮਾਏ ਲਈ, ਔਰ ਇਹ ਕਾਰਪੋਰੇਟਸ ਦੇ ਨੁਮਾਇੰਦੇ ਆ ਸਾਰੇ।
ਅਮਰੀਕਾ ਦੇ ਰਾਸ਼ਟਰਪਤੀ ਨੂੰ ਸ਼ਕਤੀਸ਼ਾਲੀ ਦੇਖਣ ਦੀ ਬਜਾਏ ਦੇਖਣ ਦੀ ਲੋੜ ਹੈ ਕਿ ਜੇ ਟਰੰਪ ਹੈ ਤਾਂ ਕੋਕਾ ਕੋਲਾ ਦਾ ਕਰਿੰਦਾ ਹੈ। ਇਸੇ ਤਰ੍ਹਾਂ ਜੇ ਬਾਈਡਨ ਸੀ ਜਾਂ ਦੂਜੇ ਤੀਜੇ ਸੀ ਤਾਂ ਪੈਪਸੀ ਦੇ ਕਰਿੰਦੇ ਸੀਗੇ। ਇਸ ਕਰਕੇ ਕਾਰਪੋਰੇਟਸ ਸਪਾਂਸਰਡ ਇਹ ਸਾਰੇ ਹੈਗੇ ਆ। ਈਵਨ ਕਿ ਸਾਡੇ ਦੇਸ਼ ਦੇ ਆਗੂ ਜਿਹੜੇ ਆ, ਉਹ ਵੀ ਅੰਬਾਨੀ ਅਡਾਨੀ ਤੋਂ ਲੈ ਕੇ ਮਲਟੀਨੈਸ਼ਨਲ ਕਾਰਪੋਰੇਸ਼ਨ ਦੀ ਨੁਮਾਇੰਦਗੀ ਕਰਦੇ ਆ ਤੇ ਜਾਂ ਉਹਨਾਂ ਦੇ ਇਹ ਕਲਰਕ ਨੇ। ਇਸ ਤੋਂ ਵੱਧ ਕੁਝ ਵੀ ਨਹੀਂ ਹੈਗੇ, ਉਹਨਾਂ ਦਾ ਕੰਮ ਕਰਕੇ ਦੇ ਰਿਹਾ। ਇਸੇ ਕਰਕੇ ਹਰ ਖੇਤਰ 'ਚ ਸੰਕਟ ਹੈ, ਖੇਤੀ ਦਾ ਸੰਕਟ ਹੈ ਤੇ ਦੂਸਰੇ ਖੇਤਰਾਂ ਦਾ ਹੈਗਾ, ਤੇ ਸਾਰੀ ਜਿਹੜੀ ਹੈ ਲੋਕਾਂ ਦੀ ਹਾਲਤ ਤਾਂ ਮਾੜੀ ਹੋ ਰਹੀ ਆ। ਸਾਡੇ ਦੇਸ਼ 'ਚ ਉਜਾੜਾ ਤਾਂ ਹੈ, ਲੋਕਾਂ ਦੀਆਂ ਤੰਗੀਆਂ, ਤੁਰਸ਼ੀਆਂ, ਗਰੀਬੀ, ਬੇਰੁਜ਼ਗਾਰੀ, ਉਹ ਸਾਰੇ ਦੇ ਵਿੱਚੋਂ ਉਹਦੀ ਪੈਦਾਵਾਰ।
ਠੀਕ ਹੈ।